ਖਾਰਾ ਸਾਹਿਬ, ਉਹਨਾਂ ਲੋਕਾਂ ਨੂੰ ਜ਼ਰੂਰ ਦੱਸ ਦਿਓ ਜਿਹੜੇ ਲੋਕ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ ਵੀ ਭਾਈ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਤੋਂ Punjab ਕਦੋਂ ਆਉਣਗੇ, ਉਹਨਾਂ ਲੋਕਾਂ ਨੂੰ ਕਲੀਅਰ ਕਰ ਦਿਓ ਵੀ ਭਾਈ ਕਦੋਂ ਆਉਣ ਦੇ ਆਸਾਰ ਹੈਗੇ ਜੀ।
ਦੇਖੋ, ਮਾਣਯੋਗ ਸੁਪਰੀਮ ਕੋਰਟ ਦੇ ਵਿੱਚ ਰਿਟ ਫਾਈਲ ਹੋ ਚੁੱਕੀ ਹੈ, ਉਮੀਦ ਬਹੁਤ ਹੈ ਨਵੰਬਰ ਦਸੰਬਰ 'ਚ ਫੈਸਲਾ ਹੋ ਜਾਊ।
Punjab ਬਾਰੇ ਕੀ ਕਹਿੰਦੇ ਨੇ ਭਾਈ ਅੰਮ੍ਰਿਤਪਾਲ ਸਿੰਘ?
Punjab ਬਾਰੇ ਤਾਂ ਇਹੀ ਸੋਚ ਹੈ ਕਿ ਆਪਾਂ ਦਿੱਲੀ ਦੇ ਅਤਿਆਚਾਰ ਨੂੰ ਖਤਮ ਕਰ, ਆਹੀ ਗੱਲ ਹੁੰਦੀ ਹੈ Punjab ਬਾਰੇ ਤਾਂ। ਆਪਣੇ ਆਪ ਦੀ ਪੱਗ ਕਦੋਂ ਹਾਇਰ ਅਥਾਰਟੀ ਇੱਥੇ ਆਵੇ, ਆਪਣੀ ਪੱਗ ਕਦੋਂ ਇਨਸਾਫ ਦੇਣ ਲੱਗੇ। ਜੋ ਸੱਤਰ ਸਾਲ ਪਹਿਲਾਂ ਪੱਗ ਸੀ ਸਿਰ ਤੇ, ਉਹ ਖਤਮ ਹੋ ਚੁੱਕੀ ਆ। Punjab Punjab ਦੇ ਬਾਰੇ ਗੱਲ ਨਹੀਂ ਕਰਦਾ। ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਮਜ਼ਾਕ ਹੈ ਉਹ ਹਾਇਰ ਅਥਾਰਟੀ ਵੀ ਬਣਾ ਰਹੀਆਂ ਨੇ। ਕਾਰਨ ਕਿ ਜਦ ਤੱਕ ਪੱਗ ਨਹੀਂ ਉੱਤੇ ਆਉਂਦੀ, ਪੱਗ ਨੂੰ ਪਤਾ ਗੁਰੂ ਗ੍ਰੰਥ ਸਾਹਿਬ ਕੀ ਚੀਜ਼ ਹੈ।
ਦੋ ਹਜ਼ਾਰ ਸਤਾਈ 'ਚ ਫਿਰ ਮੁੱਖ ਮੰਤਰੀ ਕੌਣ ਬਣੂ ਜੀ?
ਦੇਖੋ, ਦੋ ਹਜ਼ਾਰ ਸਤਾਈ ਸਾਡੀ ਪਾਰਟੀ ਵੱਲੋਂ ਤਾਂ ਭਾਈ ਅੰਮ੍ਰਿਤਪਾਲ ਹੀ ਬਣੇਗਾ।
ਤਿਆਰੀ ਆ ਪੂਰੀ?
ਪੂਰੀ ਤਿਆਰੀ ਹੈ, ਮਹਾਰਾਜ ਦੀ ਕਿਰਪਾ ਚਾਹੀਦੀ, ਅੱਗੇ ਅਕਾਲ ਪੁਰਖ ਨੇ ਕਰਨਾ ਹੈ, ਪਰ ਪੂਰੀ ਉਮੀਦ।
ਤੁਸੀਂ ਪ੍ਰਚਾਰ ਕਰ ਰਹੇ ਹੋ, ਕੀ ਸੋਚ ਕੇ ਮਨਦੀਪ ਸਿੰਘ ਦੇ ਹੱਕ 'ਚ ਪ੍ਰਚਾਰ ਕਰ ਰਹੇ ਹੋ?
ਦੇਖੋ, ਗੱਲ ਇਸ ਤਰ੍ਹਾਂ ਹੈ, ਸੋਚਣ ਦੀ ਗੱਲ ਨਹੀਂ। ਸੋਚਣਾ ਤਾਂ ਉਹਨੇ ਜਿਹਨੇ ਵਪਾਰ ਕਰਨਾ, ਸੋਚਣਾ ਉਹਨੇ ਜਿਹਨੇ ਬੈਨੀਫਿਟ ਲੈਣਾ, ਜਿਹਨੇ Punjab ਵੇਚਣਾ। ਅਸੀਂ ਤਾਂ ਆਪਦੀ ਹੋਂਦ ਦੀ ਲੜਾਈ ਲੜਦੇ ਪਏ ਆ, ਉਸ ਹੋਂਦ ਦੀ ਖਾਤਰ ਸਾਨੂੰ ਆਪਦੇ ਬੰਦਿਆਂ ਦੀ ਸਪੋਰਟ ਕਰਨੀ ਹੀ ਪੈਣੀ ਹੈ। ਸਾਡਾ ਇਸ ਚੀਜ਼ ਦੀ ਵੀ ਲੜਾਈ ਹੈ ਕਿ ਪ੍ਰਵਾਸੀ ਟੈਂਪਰੇਰੀ ਹੋ, ਉਹਨੂੰ ਪੀਆਰ ਨਾ ਮਿਲੇ ਇੱਥੋਂ, ਪੀਆਰ ਜਿਹੜੇ ਸਦੀਆਂ ਤੋਂ ਰਹਿੰਦੇ ਨੇ Punjab ਉਹਨਾਂ ਦਾ ਹੋਵੇ। ਸੋ ਸਾਡੀ ਇਹਨਾਂ ਚੀਜ਼ਾਂ ਦੀ ਲੜਾਈ ਹੈ, ਇਸੇ ਬੇਸ ਤੇ ਅਸੀਂ ਇਹਨਾਂ ਦੀ ਸਪੋਰਟ ਕਰਦੇ। ਸਰਕਾਰ ਚਾਹੁੰਦੀ ਹੈ ਦੋ ਹਜ਼ਾਰ ਸਤਾਈ ਦੇ ਵਿੱਚ ਭਾਈ ਅੰਮ੍ਰਿਤਪਾਲ ਦੀ ਹਨੇਰੀ ਰੋਕਣੀ, ਇਹ ਰੁਕਣੀ ਨਹੀਂ। ਤਾਂ ਲੋਕਾਂ ਨੂੰ ਇਹ ਲੱਗਦਾ ਕਿ ਸਾਨੂੰ ਉਹ ਕਰੈਕਟਰ ਚਾਹੀਦਾ ਹੈ ਜਿਹਦੇ ਅੰਦਰ Punjab ਬੋਲੇ। Punjab ਕਿਹਦੇ ਵਿੱਚ ਬੋਲਦਾ? Punjab ਉਹਨਾਂ ਹੀ ਥੋੜਾ ਬੋਲੇਗਾ ਜਿਹੜਾ ਕਵੇ ਪੈਂਹਠ ਹਜ਼ਾਰ ਏਕੜ ਜ਼ਮੀਨ ਲੈ ਲਓ। Punjab ਉਹਨਾਂ 'ਚ ਨਹੀਂ ਬੋਲਦਾ ਜਿਹੜਾ ਆਂਦਾ ਮੇਰੇ ਪੁੱਤਰ ਤੇ ਨੂੰਹ ਤੇ ਮੇਰੀ ਧੀ ਨੂੰ ਮਿਨਿਸਟਰ ਬਣਾ ਦਿਓ। ਉਹ Punjab ਨਹੀਂ ਬੋਲਦਾ ਹੁੰਦਾ। Punjab ਉੱਥੇ ਬੋਲਦਾ ਹੈ ਕਿ ਕਹਿੰਦਾ ਮੇਰਾ ਹਿਸਾਬ ਦੇ, ਤੂੰ ਮੇਰੇ ਤੇ ਤਸ਼ੱਦਦ ਕੀਤਾ ਦਿੱਲੀ, ਤੂੰ ਮੈਨੂੰ ਹਿਸਾਬ ਦੇ ਹੁੰਦਾ, ਮੇਰੇ Punjab ਦੇ ਪੁੱਤਰ ਮਾਰੇ ਉਹਦਾ ਹਿਸਾਬ ਦੇ। ਸੋ ਲੋਕਾਂ ਨੂੰ ਇਹ ਹੈ ਭਾਈ ਅੰਮ੍ਰਿਤਪਾਲ ਨਹੀਂ ਬੋਲਦਾ, ਸਾਡਾ Punjab ਬੋਲਦਾ।
ਆਉਣਗੇ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਤੋਂ Punjab ਜੀ?
ਦੇਖੋ ਪੂਰੀ ਦੇਖੋ ਪੂਰੀ ਉਮੀਦ ਆ, ਸੁਪਰੀਮ ਕੋਰਟ ਤੇ ਉਮੀਦ ਆ। ਸਾਨੂੰ ਕਿਸੇ ਪੋਲੀਟੀਸ਼ੀਅਨ ਨੇ ਤਾਂ ਕੱਢਣਾ ਹੀ ਨਹੀਂ, ਪੋਲੀਟੀਸ਼ੀਅਨ ਦਾ ਸਾਡੇ ਅਗੇਂਸਟ ਨੇ। ਉਹਨਾਂ ਨੇ ਤਾਂ ਤਿੰਨ ਸੌ ਦੋ ਚ ਵੀ ਬੰਦਾ ਫਸਾ ਕੇ ਰੱਖਤਾ, ਜਿਹੜੀ ਐਵੀਡੈਂਸ ਹੀ ਹੈ ਨਹੀਂ। ਅਜ ਅਜਨਾਲੇ ਥਾਣੇ 'ਚ ਮੈਂ ਸਟਾਰਟਿੰਗ 'ਚ ਰਿਮਾਂਡ ਤੇ ਜਾਂਦਾ ਰਿਹਾ, ਕੱਖ ਵੀ ਨਹੀਂ ਉਹਨਾਂ ਦੇ ਵਿੱਚ, ਕੁਝ ਵੀ ਨਹੀਂ, ਪਰ ਇੱਕ ਹਊਆ ਬਣਾਇਆ। ਇਹ ਚਾਹੁੰਦੇ ਦੋ ਹਜ਼ਾਰ ਸਤਾਈ ਮਾਰਚ ਤੱਕ ਬੰਦਾ ਅੰਦਰ ਰਹੇ, ਉਦੋਂ ਬਾਅਦ ਛੱਡ ਦਿਆਂ, ਕਿਉਂਕਿ ਉਦੋਂ ਬਾਅਦ ਪੰਜ ਸਾਲ ਇਲੈਕਸ਼ਨ ਨਹੀਂ ਹੋਣੇ। ਡਰ ਤਾਂ ਇੱਕ ਸਤਾ ਦਾ ਇਹਨਾਂ, ਹੋਰ ਕੋਈ ਡਰ ਨਹੀਂ ਅੰਮ੍ਰਿਤਪਾਲ।
SDTV ਤੇ ਤੁਹਾਡਾ ਸਵਾਗਤ ਹੈ ਜੀ, ਮੈਂ ਹਾਂ ਤੁਹਾਡਾ ਆਪਣਾ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਇਸ ਵਕਤ ਅਸੀਂ ਤਰਨਤਾਰਨ ਵਿਧਾਨ ਸਭਾ ਹਲਕੇ ਦੇ ਵਿੱਚ ਪਹੁੰਚੇ ਹਾਂ। ਵੱਖੋ ਵੱਖਰੇ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਤਾਂ ਆਜ਼ਾਦ ਉਮੀਦਵਾਰ ਨੇ ਜਿਹੜੇ ਭਾਈ ਮਨਦੀਪ ਸਿੰਘ, ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਵਾਸਤੇ ਪਹੁੰਚੇ ਨੇ ਐਡਵੋਕੇਟ ਹਰਪਾਲ ਸਿੰਘ ਖਾਰਾ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਸਾਹਿਬ ਨੇ ਇਹ, ਤਾਂ ਇਹ ਪ੍ਰਚਾਰ ਕਰ ਰਹੇ ਨੇ। ਗੱਲਬਾਤ ਕਰਦੇ ਹਾਂ। ਖਾਰਾ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਕੀ ਹਾਲ ਚਾਲ? ਚੜ੍ਹਦੀ ਕਲਾ ਜੀ?
ਬਹੁਤ ਵਧੀਆ ਜੀ, ਬੜੀ ਮਹਾਰਾਜ ਦੀ ਕਿਰਪਾ ਹੈ ਜੀ।
ਅੱਛਾ, ਤੁਸੀਂ ਪ੍ਰਚਾਰ ਕਰ ਰਹੇ ਹੋ, ਕੀ ਸੋਚ ਕੇ ਮਨਦੀਪ ਸਿੰਘ ਦੇ ਹੱਕ 'ਚ ਪ੍ਰਚਾਰ ਕਰ ਰਹੇ ਹੋ ਜੀ?
ਦੇਖੋ, ਗੱਲ ਇਸ ਤਰ੍ਹਾਂ ਹੈ, ਸੋਚਣ ਦੀ ਗੱਲ ਨਹੀਂ। ਸੋਚਣਾ ਤਾਂ ਉਹਨੇ ਜਿਹਨੇ ਵਪਾਰ ਕਰਨਾ, ਸੋਚਣਾ ਉਹਨੇ ਜਿਹਨੇ ਬੈਨੀਫਿਟ ਲੈਣਾ, ਜਿਹਨੇ Punjab ਵੇਚਣਾ। ਅਸੀਂ ਤਾਂ ਆਪਦੀ ਹੋਂਦ ਦੀ ਲੜਾਈ ਲੜਦੇ ਪਏ ਆ। ਉਸ ਹੋਂਦ ਦੀ ਖਾਤਰ ਸਾਨੂੰ ਆਪਦੇ ਬੰਦਿਆਂ ਦੀ ਸਪੋਰਟ ਕਰਨੀ ਹੀ ਪੈਣੀ ਹੈ। ਅਸੀਂ Punjab ਦੀ ਵੀ ਗੱਲ ਕਰਨੀ ਹੈ। Punjab ਦੀ ਜ਼ਮੀਨ ਜਿਹਦਾ ਜੀ ਕਰਦਾ ਆ ਕੇ ਕਬਜ਼ਾ ਕਰਨ ਨੂੰ ਆ ਜਾਂਦਾ ਉਹ, ਜਿਹਦਾ ਜੀ ਕਰਦਾ ਉਹ Punjab ਯੂਨੀਵਰਸਿਟੀ ਤੇ ਕਬਜ਼ਾ ਕਰਕੇ ਨੇ ਆ ਕੇ ਉਹ, ਜਿਹਦਾ ਜੀ ਕਰਦਾ ਸਾਨੂੰ ਲੱਤ ਮਾਰ ਕੇ ਸ਼ਹਿਰ ਚੋਂ ਕੱਢ ਦਿੰਦੇ ਨੇ ਉਹ। ਸੋ ਲੁਧਿਆਣਾ ਸਾਡਾ ਖਾਲੀ ਹੋ ਗਿਆ, ਮੋਹਾਲੀ ਚੋਂ ਅਸੀਂ ਬਾਹਰ ਆ ਗਏ। ਸੋ ਅਸੀਂ ਇਹਨਾਂ ਚੀਜ਼ਾਂ ਦੇ ਲਈ ਲੜਨਾ। Punjab ਪੰਜਾਬੀਆਂ ਦਾ ਰਹੇਗਾ, ਚਾਹੇ ਉਹ ਹਿੰਦੂ ਦਾ, ਚਾਹੇ ਮੁਸਲਮਾਨ ਹੈ, ਚਾਹੇ ਸਿੱਖ ਹੈ, ਜਿਹੜੇ ਸਦੀਆਂ ਤੋਂ ਪੈਦਾ ਹੋਏ ਨੇ, Punjab ਉਹਨਾਂ ਦਾ ਹੈ। ਸਾਡਾ ਇਸ ਚੀਜ਼ ਦਾ ਵੀ ਇਸ ਚੀਜ਼ ਦੀ ਵੀ ਲੜਾਈ ਹੈ ਕਿ ਪ੍ਰਵਾਸੀ ਟੈਂਪਰੇਰੀ ਹੋਵੇ, ਉਹਨੂੰ ਪੀਆਰ ਨਾ ਮਿਲੇ ਇੱਥੋਂ ਦੀ। ਪੀਆਰ ਜਿਹੜੇ ਸਦੀਆਂ ਤੋਂ ਰਹਿੰਦੇ ਨੇ, Punjab ਉਹਨਾਂ ਦਾ ਹੋਵੇ। ਸੋ ਸਾਡੀ ਇਹਨਾਂ ਚੀਜ਼ਾਂ ਦੀ ਲੜਾਈ ਹੈ, ਇਸੇ ਬੇਸ ਤੇ ਅਸੀਂ ਇਹਨਾਂ ਦੀ ਸਪੋਰਟ ਕਰਦੇ ਹਾਂ।
ਅੱਛਾ, ਮਨਦੀਪ ਸਿੰਘ ਦਾ ਤੁਸੀਂ ਚੋਣ ਪ੍ਰਚਾਰ ਕਰ ਰਹੇ ਹੋ, ਹੁੰਗਾਰਾ ਕਿਹੋ ਜਿਹਾ ਮਿਲ ਰਿਹਾ ਜੀ?
ਦੇਖੋ, ਮੈਂ ਅੱਜ ਇੱਕ ਦਿਨ ਮੈਂ ਫਾਰਮ ਭਰਨ ਆਇਆ ਸੀ, ਤਾਂ ਅੱਜ ਮੈਂ ਆਇਆ। ਮੈਨੂੰ ਪਿੰਡਾਂ ਜਿਹੜੇ ਮੈਂ ਅੱਠ ਦਸ ਪਿੰਡਾਂ 'ਚ ਗਿਆ, ਕਿਆ ਕਹਿਣਾ, ਲੋਕ ਬੜੇ ਵਧੀਆ ਮਿਲੇ ਨੇ, ਬੜਾ ਵਧੀਆ ਲੋਕ ਉਹਨਾਂ ਦਾ ਟਰੀਟਮੈਂਟ ਹੈ ਇੱਥੇ। ਲੋਕ ਚਾਹੁੰਦੇ ਨੇ, ਪਰ ਲੋਕ ਡਰੇ ਹੋਏ ਨੇ। ਲੋਕਾਂ ਨੂੰ ਇਹ ਡਰ ਹੈ ਕਿ ਅਗਰ ਅਸੀਂ ਸਾਹਮਣੇ ਆ ਗਏ ਤਾਂ ਜਿਹੜੀ ਮੌਜੂਦਾ ਹਕੂਮਤ ਹੈ ਉਹ ਸਾਨੂੰ ਖਤਮ ਕਰੇਗੀ, ਕਿ ਪੁਲਿਸ ਉਹਨਾਂ ਦੀ ਹੈ, ਡਰ ਉਹਨਾਂ ਦੇ ਉਹਨਾਂ ਦੇ ਉੱਤੇ ਹੈਗਾ ਹੈ। ਨਸ਼ੇ ਦਾ ਅੱਜ ਸਾਡੇ ਕੋਲ ਬੜੇ ਕੇਸ ਨੇ, ਦਸ ਦਸ ਗ੍ਰਾਮ ਦੇ ਪੁਲਿਸ ਆਪਦੇ ਕੋਲੋਂ ਹੀ ਪਰਚੇ ਪਾਈ ਜਾਂਦੀ ਹੈ। ਅਗਲਾ ਕਹਿੰਦਾ ਮੁੜ ਕੇ ਮੈਂ ਤਾਂ ਪੰਜ ਸਾਲ ਲਈ ਮਰ ਜਾਵਾਂਗਾ। ਇਹ ਇੱਕ ਡਰ ਪਾਇਆ ਹੋਇਆ। ਸੋ ਲੋਕ ਨਾਲ ਨੇ, ਲੋਕ ਚਾਹੁੰਦੇ ਨੇ, ਸਰਕਾਰ ਚਾਹੁੰਦੀ ਹੈ ਦੋ ਹਜ਼ਾਰ ਸਤਾਈ ਦੇ ਵਿੱਚ ਭਾਈ ਅੰਮ੍ਰਿਤਪਾਲ ਦੀ ਹਨੇਰੀ ਰੋਕਣੀ, ਇਹ ਰੁਕਣੀ ਨਹੀਂ। ਸੋ ਠੀਕ ਹੈ, ਹਕੂਮਤ ਕਿੱਥੇ ਹੱਦ ਤੱਕਰ ਵੀ ਜਾ ਸਕਦੀ ਹੈ। ਮੈਂ ਬਹੁਤ ਹੀ ਇੰਟਰਵਿਊ ਦੇ ਚੁੱਕਾ ਚੈਨਲਾਂ ਦੇ ਉੱਪਰ, ਮੈਂ ਕਿਤੇ ਵੀ ਪੋਜ਼ਿਟਿਵ ਦੀ ਇਹ ਗੱਲ ਨਹੀਂ ਕਰ ਰਿਹਾ ਕਿ ਸੌ ਪਰਸੈਂਟ ਹੈ। ਮੈਨੂੰ ਪਤਾ ਹੈ ਕਿ ਗਿਆਰਾਂ ਤੱਕਰ ਹਕੂਮਤ ਕੁਛ ਨਾ ਕੁਛ ਤਾਂ ਕਰੇਗੀ।
ਅੱਛਾ, Tarn Taran ਦੇ ਲੋਕਾਂ ਦੀ ਜ਼ੁਬਾਨ ਤੇ ਭਾਈ ਅੰਮ੍ਰਿਤਪਾਲ ਭਾਈ ਅੰਮ੍ਰਿਤਪਾਲ ਕਿਉਂ ਆ ਜੀ? ਤੁਸੀਂ ਉਹਨਾਂ ਦੇ ਵਿੱਚ ਵਿਚਰਦੇ ਹੋ, ਕੀ ਕਹਿੰਦੇ ਨੇ ਵੀ ਭਾਈ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਕਿਉਂ ਆਪਣੀ ਜ਼ੁਬਾਨ ਤੇ ਰੱਖਿਆ ਹੋਇਆ ਜੀ?
ਦੇਖੋ, ਭਾਈ ਅੰਮ੍ਰਿਤਪਾਲ ਉਹ ਕਰੈਕਟਰ ਹੈ ਜਿਹੜਾ Punjab ਦੀ ਗੱਲ ਕਰਦਾ ਹੈ। ਅੱਜ ਤੱਕ Punjab ਦੀ ਗੱਲ ਕਰਦਾ ਹੀ ਕੋਈ ਨਹੀਂ। ਸਭ ਨੇ Punjab ਵੇਚਿਆ ਹੈ। Punjab ਦੇ ਉਲਟ ਜਿਹੜੀ ਹਕੂਮਤ ਹੈ, ਸੈਂਟਰ ਦਿੱਲੀ ਹਕੂਮਤ ਹੈ, Punjab ਉਹਦੇ ਜਿਹੜੇ ਲੀਡਰ ਨੇ ਬੋਲਦੇ ਹੀ ਨਹੀਂ। ਸੋ ਭਾਈ ਅੰਮ੍ਰਿਤਪਾਲ ਦੇ ਵਿੱਚ ਇੱਕ ਬੋਲਣ ਦਾ ਸਟਾਈਲ, ਬੋਲਣ ਦਾ ਇੱਕ ਸਟਾਈਲ, ਸਵਾਲ ਪੁੱਛਣ ਦਾ ਇੱਕ ਤਰੀਕਾ, ਬੇਬਾਕ ਬੋਲਣਾ, ਤਾਂ ਲੋਕਾਂ ਨੂੰ ਇਹ ਲੱਗਦਾ ਕਿ ਸਾਨੂੰ ਉਹ ਕਰੈਕਟਰ ਚਾਹੀਦਾ ਹੈ ਜਿਹਦੇ ਅੰਦਰ Punjab ਬੋਲੇ।
Punjab ਕਿੰਦੇ ਵਿੱਚ ਬੋਲਦਾ ਹੈ? Punjab ਉਹਨਾਂ ਹੀ ਥੋੜਾ ਬੋਲੇਗਾ ਜਿਹੜਾ ਕਵੇ ਪੈਂਹਠ ਹਜ਼ਾਰ ਏਕੜ ਜ਼ਮੀਨ ਲੈ ਲਓ। Punjab ਉਹਨਾਂ 'ਚ ਨਹੀਂ ਬੋਲਦਾ ਜਿਹੜਾ ਆਂਦਾ ਮੇਰੇ ਪੁੱਤਰ ਤੇ ਨੂੰਹ ਤੇ ਮੇਰੀ ਧੀ ਨੂੰ ਮਿਨਿਸਟਰ ਬਣਾ ਦਿਓ। ਉਹ Punjab ਨਹੀਂ ਬੋਲਦਾ ਹੁੰਦਾ। Punjab ਉੱਥੇ ਬੋਲਦਾ ਹੈ ਕਿ ਕਹਿੰਦਾ ਮੇਰਾ ਹਿਸਾਬ ਦੇ, ਤੂੰ ਮੇਰੇ ਤੇ ਤਸ਼ੱਦਦ ਕੀਤਾ ਦਿੱਲੀ, ਤੂੰ ਮੈਨੂੰ ਹਿਸਾਬ ਦੇ ਹੁੰਦਾ, ਮੇਰੇ Punjab ਦੇ ਪੁੱਤਰ ਮਾਰੇ ਉਹਦਾ ਹਿਸਾਬ ਦੇ। ਸੋ ਇਹ ਲੋਕਾਂ ਨੂੰ ਇਹ ਹੈ ਕਿ ਭਾਈ ਅੰਮ੍ਰਿਤਪਾਲ ਨਹੀਂ ਬੋਲਦਾ, ਸਾਡਾ Punjab ਬੋਲਦਾ।
ਹੂੰ ਦੋ ਹਜ਼ਾਰ ਸਤਾਈ 'ਚ ਫਿਰ ਮੁੱਖ ਮੰਤਰੀ ਕੌਣ ਬਣੂ ਜੀ?
ਹਾਂਜੀ, ਦੇਖੋ ਦੋ ਹਜ਼ਾਰ ਸਤਾਈ ਸਾਡੀ ਪਾਰਟੀ ਵੱਲੋਂ ਤਾਂ ਭਾਈ ਅੰਮ੍ਰਿਤਪਾਲ ਹੀ ਬਣੇਗਾ।
ਤਿਆਰੀ ਆ ਪੂਰੀ?
ਪੂਰੀ ਤਿਆਰੀ ਹੈ, ਮਹਾਰਾਜ ਦੀ ਕਿਰਪਾ ਚਾਹੀਦੀ, ਅੱਗੇ ਅਕਾਲ ਪੁਰਖ ਨੇ ਕਰਨਾ ਹੈ, ਪਰ ਪੂਰੀ ਉਮੀਦ ਹੈ।
ਭਾਈ ਅੰਮ੍ਰਿਤਪਾਲ ਸਿੰਘ ਮੁੱਖ ਮੰਤਰੀ ਬਣੂ ਹੈ ਨਾ ਦੋ ਹਜ਼ਾਰ ਸਤਾਈ 'ਚ?
ਦੇਖੋ ਸਾਡੇ ਸਾਡੇ ਵੱਲੋਂ ਪੂਰੀ ਉਮੀਦ ਹੈ, ਲੋਕਾਂ ਦਾ ਸਾਥ ਚਾਹੀਦਾ ਹੈ। ਲੋਕਾਂ ਨੇ ਸਾਰੇ ਵੇਖ ਲਏ ਨੇ, ਸਾਰਿਆਂ ਨੇ Punjab ਵੇਚਤਾ ਹੈ, ਕੋਈ ਤਾਂ Punjab ਨਹੀਂ ਬੋਲੇਗਾ। ਅਠੱਤਰ ਸਾਲ ਦੇ ਵਿੱਚ ਕੀ ਅਸੀਂ ਇਹਨਾਂ ਲੋਕਾਂ ਨੇ ਬਣਾਇਆ ਅਜੇ ਤੱਕ? ਜੇ ਅਕਾਲੀ ਨੇ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਐਲੀਗੇਸ਼ਨ ਨੇ, ਸਾਧਾਂ ਨੂੰ ਪ੍ਰਮੋਟ ਕੀਤਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕੀਤੀ। ਕਾਂਗਰਸ ਹੈ, ਰਾਜਾ ਵੜਿੰਗ ਹੈ ਜਿਹੜਾ ਡਿਵੈਲਪਮੈਂਟ ਦੀ ਗੱਲ ਕਰਦਾ। ਅਠੱਤਰ ਸਾਲ ਦੇ ਅੰਦਰ ਸਿੱਖਾਂ ਦੀਆਂ ਕੁੜੀਆਂ ਦੀ ਇਨਸਲਟ ਹੋਈ, ਰੇਪ ਹੋਏ, ਗਲਾਂ 'ਚ ਟਾਇਰ ਪਾਏ, ਅੱਜ ਤੱਕ ਇਨਸਾਫ ਨਹੀਂ ਕਿ ਇਹਨੂੰ ਡਿਵੈਲਪਮੈਂਟ ਕਹੋਗੇ। ਭਾਜਪਾ ਆ ਗਈ ਜਿਹਨੇ Punjab ਯੂਨੀਵਰਸਿਟੀ ਵੀ ਖੋਲੀ, ਜਿਹਦੀ ਨਿਗਾਹ ਸਾਡੀਆਂ ਜ਼ਮੀਨਾਂ ਤੇ, ਪ੍ਰਵਾਸੀ Punjab 'ਚ ਭੇਜਿਆ, ਕਿ ਉਹ ਸਾਡੀ ਡਿਵੈਲਪਮੈਂਟ ਹੋ ਗਈ ਹੈ। ਕੋਈ ਵੀ ਹਾਇਰ ਅਥਾਰਟੀ ਦੇ ਉੱਪਰ ਸਾਡੀ ਪੱਗ ਨਹੀਂ ਰਹਿ ਚੁੱਕੀ ਸਰ। ਦੱਸੋ Punjab ਦੇ ਉੱਤਰ ਉੱਤੇ ਜਿੰਨੀਆਂ ਵੀ ਹਾਇਰ ਅਥਾਰਟੀਆਂ ਬੈਠੀਆਂ ਨੇ, ਯਾਰ ਕੁਰਬਾਨੀ ਸਾਡੇ ਲੋਕਾਂ ਦੀ ਨੱਬੇ ਪਰਸੈਂਟ ਹੈ। ਸਾਨੂੰ ਹਿੰਦੁਸਤਾਨ ਦੀ ਹਕੂਮਤ ਕਹਿੰਦੀ ਹੈ ਕਿ ਅਸੀਂ ਮਰੇ ਹਾਂ Punjab ਦੇ ਇੰਡੀਆ ਦੇ ਲਈ, ਫਾਂਸੀ ਅਸੀਂ ਪਚਾਸੀ ਤੋਂ ਨੱਬੇ ਪਰਸੈਂਟ ਗਏ ਤੇ ਪੱਗਾਂ ਚੁੱਭਦੀਆਂ ਨੇ ਤੇ ਪੱਗ ਇੱਕ ਵੀ ਉੱਪਰ ਨਹੀਂ ਰਹਿ ਚੁੱਕੀ।
ਤੇ ਪੱਗਾਂ ਚੁੱਭਦੀਆਂ ਜੀ ਇਹਨਾਂ ਨੂੰ।
ਸੋ ਸਾਡੀ ਇਹ ਲੜਾਈ ਹੋਊਗੀ, ਜਦੋਂ ਸਾਡੀ ਹਕੂਮਤ ਆਵੇਗੀ ਤਾਂ Punjab 'ਚ ਜਿਹੜੇ ਪੈਦਾ ਹੋਏ ਨੇ ਉਹਨਾਂ ਦਾ ਹੀ ਰਾਜ ਹੋਵੇਗਾ, ਉਹੀ ਹਾਇਰ ਅਥਾਰਟੀ ਹੋਵੇ ਕਰੇਗੀ Punjab ਦੀ। ਅਸੀਂ ਦੂਜਿਆਂ ਤੋਂ ਕੀ ਲੈਣਾ ਹੈ?
ਅੱਛਾ, ਮੰਨ ਲਓ ਕੀ ਬਦਲ ਕੀ ਹੋਏਗਾ ਜੀ? ਮੰਨ ਲਓ ਲੋਕ ਇਸ ਬਾਈ ਇਲੈਕਸ਼ਨ ਦੇ ਵਿੱਚ ਭਾਈ ਮਨਦੀਪ ਸਿੰਘ ਨੂੰ ਵੀ ਜਿਤਾ ਦੇਣ, ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਇਲੈਕਸ਼ਨ ਹੋਏਗੀ, ਮੰਨ ਲਓ ਲੋਕ ਵਾਰਸ Punjab ਦੇ ਜਥੇਬੰਦੀ ਵਾਲਿਆਂ ਨੂੰ VOTING ਕਰ ਦੇਣ, ਫਿਰ ਅੱਜ ਦੇ ਸਿਸਟਮ ਔਰ ਫਿਊਚਰ ਵਾਲੇ ਸਿਸਟਮ ਦੇ ਵਿੱਚ ਕੀ ਚੇਂਜਸ ਹੋਣਗੇ ਜੀ?
ਚੇਂਜਸ ਇਹ ਹੈ, ਕਿਸੇ ਦੀ ਹਿੰਮਤ ਨਹੀਂ ਪੈਣੀ ਕਿ ਸਾਡੇ Punjab ਦੀ ਕੋਈ ਯੂਨੀਵਰਸਿਟੀ ਖੋਲੇ, ਕਿਸੇ ਦੀ ਹਿੰਮਤ ਨਹੀਂ ਪੈਣੀ ਕਿ ਸਾਡੀਆਂ ਜ਼ਮੀਨਾਂ ਜਿਹੜੀਆਂ ਖਤਮ ਅਕਵਾਇਰ ਕਰਕੇ ਧੱਕੇ ਨਾਲ ਸੜਕਾਂ ਕੱਢ ਦਿੱਤੀਆਂ ਜਾਣ, ਕਿਸੇ ਦੀ ਹਿੰਮਤ ਨਹੀਂ ਪੈਣੀ ਕਿ ਪ੍ਰਵਾਸੀ Punjab ਦੇ ਵਿੱਚ ਪਰਮਾਨੈਂਟ ਟਿਕਾ ਦਈਏ, ਕਿਸੇ ਦੀ ਹਿੰਮਤ ਨਹੀਂ ਪੈਣੀ ਕਿ ਸਰਵਿਸਾਂ ਸਾਡੀਆਂ ਹੋਣ ਤੇ ਦਸਾਂ ਦਸ ਸਰਵਿਸ ਦੇ ਵਿੱਚੋਂ ਅੱਠ ਬਾਹਰਲੇ ਬੈਠੇ ਹੋਣ। ਇਹੀ Punjab ਦੀ ਪ੍ਰੋਟੈਕਸ਼ਨ ਹੋਣੀ ਹੈ। ਇਹ ਨਹੀਂ ਮੈਂ ਕਹਿੰਦਾ ਕਿ ਅਸੀਂ ਇਹ ਕਰ ਦਿਆਂਗੇ, ਉਹ ਕਬੱਡੀ ਦੇ ਨਾਂ ਤੇ ਨਚਾਰ ਲੈ ਆਵਾਂਗੇ ਅਸੀਂ, ਅਸੀਂ ਉਹ ਨਹੀਂ ਕਰਨਾ। ਅਸੀਂ Punjab ਦੀ ਗੱਲ ਕਰਾਂਗੇ, ਜਿਵੇਂ ਤਾਮਿਲ ਵਾਲੇ ਤਾਮਿਲ ਦੀ ਗੱਲ ਕਰਦੇ ਨੇ, ਕਰਨਾਟਕ ਵਾਲੇ ਕਰਨਾਟਕ ਦੀ ਗੱਲ ਕਰਦੇ ਨੇ, ਅਸੀਂ ਉਹ ਗੱਲਾਂ ਕਰਾਂਗੇ। ਆਪਦੇ Punjab ਦੀ ਗੱਲ Punjab ਦੀ ਗੱਲ ਹੀ ਅਸੀਂ ਕਰਾਂਗੇ, ਪੰਜਾਬੀਅਤ ਦੀ ਗੱਲ ਕਰਾਂਗੇ।
ਅੱਛਾ ਖਾਰਾ ਸਾਹਿਬ, ਲੋਕਾਂ ਨੇ ਤਿਆਰੀ ਕਰ ਲਈ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਵਾਕਈ ਲੋਕਾਂ ਨੇ ਮਨ ਬਣਾ ਲਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਹੀ ਮੁੱਖ ਮੰਤਰੀ ਬਣਾਉਣਾ ਜੀ?
ਦੇਖੋ ਲੋਕ ਦਿਲੋਂ ਚਾਹੁੰਦੇ ਨੇ, ਪਰ ਅਜੇ ਸਾਲ ਲੋਕ ਡਰਦੇ ਨੇ। ਅਗਲੇ ਅਕਤੂਬਰ 'ਚ ਮੈਂ ਤੁਹਾਨੂੰ ਦਿਖਾ ਦਿਆਂਗਾ, ਲੋਕ ਆਪ ਹੀ ਬਾਹਰ ਆ ਜਾਣਗੇ, ਸੜਕਾਂ ਤੇ ਆ ਜਾਣਗੇ।
ਇਹੀ ਗੱਲ।
ਮਤਲਬ ਚੋਣ ਜਾਬਤਾ ਲੱਗਣ ਤੋਂ ਬਾਅਦ ਲੋਕਾਂ ਦਾ ਮਨ ਬਿਲਕੁਲ ਬਦਲ ਜਾਏਗਾ, ਹਨਾ?
ਅਕਤੂਬਰ ਤੋਂ ਬਾਅਦ ਲੋਕ ਬਿਲਕੁਲ ਇੰਡੀਪੈਂਡੈਂਟ ਸੋਚ ਹੋ ਜਾਏਗੀ ਲੋਕਾਂ ਦੀ। ਹੁਣ ਨਸ਼ਾ ਰੁਕ ਗਿਆ। ਇੱਕ ਸਾਬਕਾ ਡੀਜੀਪੀ ਦਾ ਮੁੰਡਾ ਨਸ਼ੇ ਦੇ ਨਾਲ ਉਹ ਮਰ ਗਿਆ। ਯਾਰ, ਉਦੋਂ ਵੱਡੀ ਤਾਂ ਕੋਈ ਟ੍ਰੀਟਮੈਂਟ ਨਹੀਂ ਹੋ ਸਕਦਾ ਨਾ, ਉਦੋਂ ਵੱਡੀ ਫੋਰਸ ਨਹੀਂ ਹੋ ਸਕਦੀ। ਉੱਤੇ ਨਸ਼ਾ ਕਿਹਨੇ ਬਚਾਇਆ? ਵੱਡੇ ਵੱਡੇ ਮਿਨਿਸਟਰਾਂ ਦੇ, ਐਮਐਲਏਆਂ ਦੇ ਜਿਹੜੀ ਅੱਗੇ ਔਲਾਦ ਨਸ਼ੇ 'ਚ ਗ੍ਰਿਫਤ ਹੋ ਚੁੱਕੀ ਹੈ, ਅਫੀਸਰਾਂ ਦੇ ਜਵਾਕ ਨਸ਼ੇ 'ਚ ਚਲੇ ਗਏ ਨੇ। ਸੋ ਇਹ ਗੱਲਾਂ ਨੇ, ਇਹਦੇ 'ਚ ਬੜਾ ਡੀਪਲੀ ਜਾਣਾ ਪਏਗਾ ਕਿ ਇਹ ਗੱਲ ਕੀ ਹੈ, ਐਕਚੁਅਲੀ ਕੀ ਹੈ, Punjab ਨੂੰ ਕਿਉਂ ਮਾਰਿਆ ਜਾ ਰਿਹਾ ਹੈ। ਇਕੱਲਾ Punjab ਹੀ ਟਾਰਗੇਟ ਕੀਤਾ ਜਾ ਰਿਹਾ ਹੈ, ਕਿਉਂਕਿ Punjab ਨੂੰ ਮਾਰਨ ਦੇ ਲਈ ਵੈਸੇ ਤਾਂ ਹਜ਼ਾਰ ਤੋਂ ਬਾਰਾਂ ਸੌ ਸਾਲ ਤੋਂ ਲਗਾਤਾਰ ਹੀ Punjab ਉੱਪਰ ਹਮਲੇ ਹੋਏ ਨੇ, ਪਰ ਇਸ ਦੇ ਮਗਰ ਲੜਨਾ ਤਾਂ ਪਏਗਾ। ਗੱਲ ਠੀਕ ਆ, ਨਾਲੀ ਪੱਕੀ ਤੇ ਸੜਕ ਪੱਕੀ ਦੀ ਗੱਲ ਅਸੀਂ ਨਾਅਰੇ ਨਹੀਂ ਮਾਰਦੇ, ਗੱਲ ਆਪਦੇ Punjab ਦੀ ਕਰਾਂਗੇ।
ਅੱਛਾ ਐਡਵੋਕੇਟ ਸਾਹਿਬ, ਲਾਸਟ ਤੁਹਾਡੀ ਗੱਲਬਾਤ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਕਦੋਂ ਹੋਈ ਹੈ ਜੀ?
ਨਹੀਂ, ਮੇਰੀ ਗੱਲ ਨਹੀਂ ਹੁੰਦੀ, ਮੇਰੇ ਬੇਟੇ ਦੀਆਂ ਹੁੰਦੀਆਂ ਨੇ, ਇਮਾਨ ਦੀਆਂ ਹੁੰਦੀਆਂ ਨੇ। ਮੇਰੇ ਕੋਲ ਕਲੀਅਰ ਕਰਦਾ ਇੱਕ ਹੀ ਕੇਸ ਹੈ ਜਿਹੜਾ ਵਿਸ਼ਵ ਹਿੰਦੂ ਪ੍ਰੀਸ਼ਦ ਨੇ ਬਠਿੰਡੇ ਕੀਤਾ ਸੀ, ਮੈਂ ਉਹਦੇ ਵਿੱਚ ਵਕੀਲ ਹਾਂ, ਦੂਜਿਆਂ 'ਚ ਮੈਂ ਨਹੀਂ ਕਿਸੇ 'ਚ ਵੀ, ਮੇਰੀ ਗੱਲ ਵੀ ਕਿਤੇ ਨਹੀਂ ਹੋਈ।
ਇਮਾਨ ਸਿੰਘ ਖਾਰਾ ਵਕੀਲ ਨੇ ਜੀ ਭਾਈ ਅੰਮ੍ਰਿਤਪਾਲ ਸਿੰਘ।
ਹਾਂ, ਇਮਾਨ ਸਿੰਘ ਖਾਰਾ ਰਿਟ ਵੀ ਉਹਨੇ ਪਹਿਲੋਂ ਫਾਈਲ ਕੀਤੀ ਸੀ, ਹੁਣ ਵੀ ਇੱਕ ਕੇਸ 'ਚ ਪੇਸ਼ ਹੋਇਆ ਹੋਇਆ ਹੈ, ਉਹ ਮਿਲਣ ਵੀ ਜਾਂਦਾ ਹੈ, ਉਹਦੇ ਉਹਦੇ ਨਾਲ ਚੰਗੀ ਤਰ੍ਹਾਂ ਦਾ ਆਪਸ ਵਿੱਚ ਵੀ ਤਾਲਮੇਲ ਹੈਗਾ ਇਮਾਨ ਦਾ, ਮੇਰਾ ਨਹੀਂ ਉਸ।
ਅੱਛਾ, ਤੁਹਾਡੇ ਬੇਟੇ ਦੀ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਗੱਲਬਾਤ ਹੁੰਦੀ ਹੋਏਗੀ, ਲਾਸਟ ਗੱਲਬਾਤ ਕਦੋਂ ਹੋਈ ਤੁਹਾਡੇ ਬੇਟੇ ਦੀ ਜੀ?
ਇਹ ਨਹੀਂ ਮੈਂ ਪੁੱਛਿਆ ਜੀ ਕਿਤੇ। ਇਹ ਤਾਂ
Punjab ਬਾਰੇ ਕੀ ਕਹਿੰਦੇ ਨੇ ਭਾਈ ਅੰਮ੍ਰਿਤਪਾਲ ਸਿੰਘ?
Punjab ਬਾਰੇ ਤਾਂ ਇਹੀ ਸੋਚ ਹੈ ਕਿ ਆਪਾਂ ਦਿੱਲੀ ਦੇ ਅਤਿਆਚਾਰ ਨੂੰ ਖਤਮ ਕਰਨਾ, ਆਹੀ ਗੱਲ ਹੁੰਦੀ ਹੈ Punjab ਬਾਰੇ ਤਾਂ। ਆਪਣੇ ਆਪ ਦੀ ਪੱਗ ਕਦੋਂ ਹਾਇਰ ਅਥਾਰਟੀ ਇੱਥੇ ਆਵੇਗੀ, ਆਪਣੀ ਪੱਗ ਕਦੋਂ ਇਨਸਾਫ ਦੇਣ ਲੱਗੇਗੀ? ਜੋ ਸੱਤਰ ਸਾਲ ਪਹਿਲਾਂ ਪੱਗ ਸੀ ਸਿਰ ਤੇ, ਉਹ ਖਤਮ ਹੋ ਚੁੱਕੀ ਆ Punjab ਦੀ। Punjab ਦੇ ਬਾਰੇ ਗੱਲ ਨਹੀਂ ਕਰਦਾ। ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਮਜ਼ਾਕ ਹੈ ਉਹ ਹਾਇਰ ਅਥਾਰਟੀ ਵੀ ਬਣਾ ਰਹੀਆਂ ਨੇ। ਕਾਰਨ ਕਿ ਜਦ ਤੱਕ ਪੱਗ ਨਹੀਂ ਉੱਤੇ ਆਉਂਦੀ, ਪੱਗ ਨੂੰ ਪਤਾ ਗੁਰੂ ਗ੍ਰੰਥ ਸਾਹਿਬ ਕੀ ਚੀਜ਼ ਹੈ। ਸੋ ਇਹ ਜ਼ਰੂਰੀ ਹੈ। ਇੱਕ ਬੰਦੇ ਨੇ ਦੱਸਿਆ ਨਹੀਂ ਸੁਮੇਧ ਸਿੰਘ ਸੈਣੀ ਬਾਰੇ ਕੀ ਇਹਦੀ ਆਪਦੇ ਜਦੋਂ ਟਾਈਮ ਸੀ ਇਸ ਦਾ, ਇਹ ਡਾਂਗ ਦੇ ਨਾਲ ਗੁਰੂ ਗ੍ਰੰਥ ਸਾਹਿਬ ਤੇ ਹਮਲੇ ਕਰਦਾ ਹੁੰਦਾ ਸੀ। ਉਹ ਇੱਕ ਟੀਵੀ ਚੈਨਲ ਤੇ ਬਹੁਤ ਚੱਲੀ ਹੈ ਕਿ ਇਸ ਬੰਦੇ ਨੇ ਪੁਲਿਸ ਨੂੰ ਕਹਿ ਕੇ ਡਾਂਗਾਂ ਗੁਰੂ ਗ੍ਰੰਥ ਸਾਹਿਬ ਤੇ ਮਾਰਦੇ ਹੁੰਦੇ ਸੀ ਇਹ, ਕਿ ਇਹ ਕੋਈ ਚੀਜ਼ ਨਹੀਂ ਜਿਹਨੂੰ ਤੁਹਾਡੇ ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਨੂੰ ਡੀਜੀਪੀ ਬਣਾਇਆ ਸੀ Punjab ਦਾ। ਅਜੇ ਤੁਸੀਂ ਕਹਿੰਦੇ ਹੋ ਉਹਨਾਂ ਨੂੰ ਵੋਟਾਂ ਪਾਓ, ਅਜੇ ਕਹਿੰਦੇ ਹੋ Punjab ਦੇ ਉਹ ਰਾਖੇ ਨੇ। ਕੱਲੀ ਸ਼ਕਲ ਰਾਖੇ ਨਹੀਂ ਹੁੰਦੀ ਹੁੰਦੀ, ਉਹ ਆਤਮਾ ਹੁੰਦੀ ਹੁੰਦੀ।
ਬਿਲਕੁਲ ਖਾਰਾ ਸਾਹਿਬ, ਹੁਣ ਇਹ ਜ਼ਰੂਰ ਦੱਸ ਦਿਓ ਕਿ ਐਨਐਸਏ ਦੇ ਵਿੱਚ ਕੀ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਵਾਧਾ ਹੋ ਸਕਦਾ ਜੇ ਭਾਈ ਅੰਮ੍ਰਿਤਪਾਲ ਸਿੰਘ ਦੁਬਾਰਾ Punjab ਆਉਣਗੇ ਜੀ?
ਨਹੀਂ, ਮੈਨੂੰ ਇਮਾਨ ਤੋਂ ਪਤਾ ਲੱਗਿਆ ਕਿ ਰਿਟ ਫਾਈਲ ਕੀਤੀ ਹੈ, ਸੁਪਰੀਮ ਕੋਰਟ 'ਚ ਫਾਈਲ ਕੀਤੀ ਹੋਈ ਹੈ। ਮੇਰੇ ਦੇਖਣ 'ਚ ਥੋੜੇ ਦਸ ਵੀਹ ਦਿਨਾਂ ਦੇ ਵਿੱਚ ਹੀ ਉਹ ਸ਼ਾਇਦ ਫੈਸਲਾ ਹੁੰਦਾ ਹੋ ਜੇ। ਸੁਪਰੀਮ ਕੋਰਟ ਕੀਤੀ, ਹਾਈ ਕੋਰਟ 'ਚ ਨਹੀਂ ਕੀਤੀ, ਸੁਪਰੀਮ ਕੋਰਟ ਕੀਤੀ ਹੁੰਦੀ ਹੈ ਹੋਈ ਹੈ, ਤੇ ਸ਼ਾਇਦ ਦਸ ਜਾਂ ਵੀਹ ਦਿਨਾਂ 'ਚ ਮੈਨੂੰ ਲੱਗਦਾ ਸ਼ਾਇਦ ਫੈਸਲਾ ਵੀ ਹੁੰਦਾ ਅੱਜ।
ਆਉਣਗੇ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਤੋਂ Punjab ਜੀ?
ਦੇਖੋ ਪੂਰੀ ਦੇਖੋ ਪੂਰੀ ਉਮੀਦ ਆ ਸੁਪਰੀਮ ਕੋਰਟ ਤੇ ਉਮੀਦ ਆ ਸਾਨੂੰ, ਕਿਸੇ ਪੋਲੀਟੀਸ਼ੀਅਨ ਨੇ ਤਾਂ ਕੱਢਣਾ ਹੀ ਨਹੀਂ। ਪੋਲੀਟੀਸ਼ੀਅਨ ਦਾ ਸਾਡੇ ਅਗੇਂਸਟ ਨੇ, ਉਹਨਾਂ ਨੇ ਤਾਂ ਤਿੰਨ ਸੌ ਦੋ 'ਚ ਵੀ ਬੰਦਾ ਫਸਾ ਕੇ ਰੱਖਤਾ, ਜਿਹੜੀ ਐਵੀਡੈਂਸ ਹੀ ਹੈ ਨਹੀਂ।
ਅਜ ਅਜਨਾਲੇ ਥਾਣੇ 'ਚ ਮੈਂ ਸਟਾਰਟਿੰਗ 'ਚ ਰਿਮਾਂਡ ਤੇ ਜਾਂਦਾ ਰਿਹਾ, ਕੱਖ ਵੀ ਨਹੀਂ ਉਹਨਾਂ ਦੇ ਵਿੱਚ, ਕੁਝ ਵੀ ਨਹੀਂ, ਪਰ ਇੱਕ ਹਊਆ ਬਣਾਇਆ।
ਹੂੰ
ਇਹ ਚਾਹੁੰਦੇ ਦੋ ਹਜ਼ਾਰ ਸਤਾਈ ਮਾਰਚ ਤੱਕ ਬੰਦਾ ਅੰਦਰ ਰਹੇ, ਉਦੋਂ ਬਾਅਦ ਛੱਡ ਦਿਆਂਗੇ, ਕਿਉਂਕਿ ਉਦੋਂ ਬਾਅਦ ਪੰਜ ਸਾਲ ਇਲੈਕਸ਼ਨ ਨਹੀਂ ਹੋਣੇ।
ਹੂੰ
ਡਰ ਤਾਂ ਇੱਕ ਸਤਾ ਦਾ ਇਹਨਾਂ ਨੂੰ, ਹੋਰ ਕੋਈ ਡਰ ਨਹੀਂ ਅੰਮ੍ਰਿਤਪਾਲ।
ਅੱਛਾ, ਮਾਨਯੋਗ ਸੁਪਰੀਮ ਕੋਰਟ ਨੇ ਕਿੰਨੇ ਦਿਨਾਂ ਦੇ ਵਿੱਚ ਡਿਸੀਜਨ ਦੇ ਦੇਣਾ ਜੀ ਉਸ ਜਿਹੜੀ ਰਿਟ ਤੁਸੀਂ ਭੇਜੀ?
ਨਹੀਂ, ਉਹ ਕੋਈ ਟਾਈਮ ਲਿਮਟ ਨਹੀਂ ਕੋਈ ਉਹਨੂੰ, ਆਪਾਂ ਇਹ ਨਹੀਂ ਕਹਿੰਦੇ ਕਿ ਉਹਨੂੰ ਉਹਦੀ ਟਾਈਮ ਲਿਮਟ ਬਾਉਂਡ ਕੀਤਾ ਹੋਇਆ। ਉਹ ਉਮੀਦ ਹੈ ਕਿ ਨਵੰਬਰ ਜਾਂ ਦਸੰਬਰ ਦੇ ਵਿੱਚ ਵਿੱਚ ਫੈਸਲਾ ਹੋ ਸਕਦਾ, ਪੂਰਾ ਸਾਨੂੰ ਯਕੀਨ ਹੈ।
ਆਉਣਗੇ ਭਾਈ ਅੰਮ੍ਰਿਤਪਾਲ ਸਿੰਘ Punjab ਫਿਰ? ਹੂੰ ਦੁਬਾਰਾ ਰੰਗਲਾ Punjab ਬਣੂਗਾ ਜੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਾਲਾ?
ਹਾਂਜੀ, ਬਣੂਗਾ ਜੀ, ਕਿਉਂ ਕਿਉਂ ਨਾ ਬਣੂਗਾ, ਕਿਉਂ ਨਾ ਬਣੂਗਾ। Punjab ਉਹਨਾਂ ਦਾ ਜਿਹੜੇ ਸਦੀਆਂ ਤੋਂ, ਚਾਹੇ ਮੁਸਲਮਾਨ ਹੈ, ਹਿੰਦੂ ਹੈ, ਸਿੱਖ ਹੈ, ਇਹ ਨਹੀਂ ਇੱਕ ਵਨ ਸਾਈਡਡ Punjab ਕਿਸੇ ਦਾ ਨਹੀਂ ਹੋ ਸਕਦਾ। Punjab ਸਭ ਦਾ ਹੈ। Punjab ਦੇ ਲਈ ਸਾਰਿਆਂ ਨੇ ਜਾਨਾਂ ਵਾਰੀਆਂ ਹੋਈਆਂ ਨੇ। ਬੜੇ ਲੋਕ ਇੱਥੇ ਤੁਰੇ ਨੇ Punjab ਦੇ ਲਈ, ਬਾਰਾਂ ਸੌ ਸਾਲ ਤੋਂ ਲਗਾਤਾਰ Punjab ਇੱਥੇ ਲੜਦਾ ਹੀ ਮਰਦਾ ਆਇਆ, ਸੋ Punjab ਸਾਰਿਆਂ ਦਾ।
ਬਿਲਕੁਲ ਖਾਰਾ ਸਾਹਿਬ, ਉਹਨਾਂ ਲੋਕਾਂ ਨੂੰ ਜ਼ਰੂਰ ਦੱਸ ਦਿਓ ਜਿਹੜੇ ਲੋਕ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ ਵੀ ਭਾਈ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਤੋਂ Punjab ਕਦੋਂ ਆਉਣਗੇ, ਉਹਨਾਂ ਲੋਕਾਂ ਨੂੰ ਕਲੀਅਰ ਕਰ ਦਿਓ ਵੀ ਭਾਈ ਕਦੋਂ ਆਉਣ ਦੇ ਆਸਾਰ ਹੈਗੇ ਜੀ।
ਦੇਖੋ, ਮਾਣਯੋਗ ਸੁਪਰੀਮ ਕੋਰਟ ਦੇ ਵਿੱਚ ਰਿਟ ਫਾਈਲ ਹੋ ਚੁੱਕੀ ਹੈ, ਉਮੀਦ ਬਹੁਤ ਹੈ ਨਵੰਬਰ ਦਸੰਬਰ 'ਚ ਫੈਸਲਾ ਹੋ ਜਾਊਗਾ, ਉਮੀਦ ਹੁੰਦੀ ਹੈ, ਕਿਉਂਕਿ ਆਪਾਂ ਪਰਫੈਕਟ ਦਾ ਆਰਡਰ ਕਿਸੇ ਬਾਰੇ ਵੀ ਨਹੀਂ ਕਹਿ ਸਕਦੇ, ਪਰ ਉਮੀਦ ਬਹੁਤ ਹੈ ਨਵੰਬਰ ਜਾਂ ਦਸੰਬਰ 'ਚੋਂ ਫੈਸਲਾ ਆ ਜਾਊ,
ਆਉਣ ਤੋਂ ਬਾਅਦ ਬਣੂ ਫਿਰ ਰੰਗਲਾ Punjab ਜੀ?
ਬਣੂਗਾ ਜੀ। ਹਾਂਜੀ ਹਾਂ, ਪੂਰੇ ਯਕੀਨ ਹੈ ਜੀ। ਠੀਕ ਹੈ, ਠੀਕ ਹੈ, ਓਕੇ,
ਯਕੀਨ ਹੈ ਜੀ। ਠੀਕ ਹੈ ਜੀ ਖਾਰਾ ਸਾਹਿਬ, ਧੰਨਵਾਦ ਜੀ ਬਹੁਤ ਬਹੁਤ। ਠੀਕ ਹੈ ਜੀ।
ਸਤਿ ਸ੍ਰੀ ਅਕਾਲ।
ਸੋ ਬਿਲਕੁਲ ਦਰਸ਼ਕੋ, ਸਨ ਸਾਡੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਸਾਹਿਬ ਐਡਵੋਕੇਟ ਹਰਪਾਲ ਸਿੰਘ ਖਾਰਾ ਸਾਹਿਬ, ਤਾਂ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਭਾਈ ਅੰਮ੍ਰਿਤਪਾਲ ਸਿੰਘ ਕਦੋਂ ਡਿਬਰੂਗੜ੍ਹ ਤੋਂ Punjab ਆਉਣਗੇ। ਤਾਂ ਇਸ ਪੂਰੀ ਗੱਲਬਾਤ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।